ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਚਾਹ ਤੇ ਕੌਫੀ ਸਾਡੇ ਲੋਕਾਂ ਦੇ ਵਿੱਚ ਸਭ ਤੋਂ ਵੱਧ ਪੀਤਾ ਜਾਣ ਵਾਲਾ ਪਦਾਰਥ ਆ। ਸੋ ਸਾਡੇ ਦਿਨ ਦੀ ਸ਼ੁਰੂਆਤ ਹੀ ਚਾਹ ਜਾਂ ਕੌਫੀ ਤੋਂ ਹੁੰਦੀ ਆ। ਸੋ ਸਾਨੂੰ ਪਤਾ ਹੋਣਾ ਚਾਹੀਦਾ ਹੈ ਜਿਹੜੀ ਵੀ ਚੀਜ਼ ਅਸੀਂ ਖਾਂਦੇ ਆ, ਉਹ ਸਾਡੇ ਸਰੀਰ 'ਚ ਕੀ ਕੀ ਲਾਭ ਦਿੰਦੀ ਆ, ਬੈਨੀਫਿਟਸ ਦਿੰਦੀ ਆ, ਤੇ ਜੇ ਇਸੇ ਚੀਜ਼ ਦੀ ਬਹੁਤਾਤ ਹੋ ਜੇ ਤਾਂ ਕੀ ਕੀ ਨੁਕਸਾਨ ਹੁੰਦੇ ਸਾਡੀ ਸਿਹਤ ਨੂੰ। ਸੋ ਆਓ ਜਾਣਦੇ ਹਾਂ ਵੀ ਚਾਹ ਤੇ ਕੌਫੀ ਤੋਂ ਸਾਨੂੰ ਕਿਹੜੇ ਲਾਭ ਮਿਲਦੇ ਆ ਤੇ ਕੀ ਨੁਕਸਾਨ ਹੋ ਸਕਦੇ ਆ ਜੇ ਅਸੀਂ ਇਹਦੀ ਮਾਤਰਾ ਨੂੰ ਵਧਾ ਦਈਏ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਕਰਿਓ ਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਵੀ ਕਰ ਲਓ। ਸਾਥੀਓ, ਪਹਿਲਾਂ ਨੁਕਸਾਨ ਜਿਹੜੇ ਪਹੁੰਚਾਉਂਦੀ ਚਾਹ ਤੇ ਕੌਫੀ ਜੇ ਇਹਦੀ ਬਹੁਤਾਤ ਹੋ ਜੇ, ਉਹਨਾਂ ਬਾਰੇ ਜਾਣ ਲੈਂਦੇ ਆ। ਸੋ ਜੇ ਅਸੀਂ ਦਿਨ 'ਚ 4, 3 ਜਾਂ 4 ਤੋਂ ਵੱਧ ਕੱਪ ਇਹਦੇ ਪੀਂਦੇ ਆ ਤਾਂ ਇਹਦੇ ਨਾਲ ਸਾਡੀ ਸਿਹਤ ਨੂੰ ਨੁਕਸਾਨ ਵੀ ਹੋ ਸਕਦੇ। ਚਾਹ ਦੇ ਵਿੱਚ ਟੈਨਿਨ ਨਾਂ ਦਾ ਜਿਹੜਾ ਪਦਾਰਥ ਹੁੰਦਾ ਹੈ, ਸੋ ਇਹਦੀ ਬਹੁਤਾਤ ਦੇ ਨਾਲ ਸਾਡੇ ਖੁਸ਼ਕੀ ਹੋ ਜਾਂਦੀ ਸਰੀਰ 'ਚ, ਅੰਤੜੀਆਂ ਖੁਸ਼ਕ ਹੋ ਜਾਂਦੀਆਂ, ਕਨਸਟੀਪੇਸ਼ਨ, ਕਬਜ਼ ਹੋ ਜਾਂਦੀ ਆ। ਇਸ ਤੋਂ ਇਲਾਵਾ ਇਹ ਆਇਰਨ ਦੀ ਅਬਜ਼ੌਰਪਸ਼ਨ ਨੂੰ ਘਟਾ ਦਿੰਦੀ ਆ। ਜੋ ਵੀ ਅਸੀਂ ਭੋਜਨ 'ਚ ਆਇਰਨ ਲੈਂਦੇ ਆ, ਉਹਦੀ ਅਬਜ਼ੌਰਪਸ਼ਨ ਘੱਟ ਹੋ ਜਾਂਦੀ ਆ, ਜਿਹਦੇ ਕਰਕੇ ਸਾਨੂੰ ਖੂਨ ਦੀ ਕਮੀ ਆ ਸਕਦੀ ਆ ਜੇ ਅਸੀਂ ਵੱਧ ਚਾਹ ਪੀਂਦੇ ਆ ਤਾਂ। ਇਸ ਤੋਂ ਇਲਾਵਾ ਜਿਹੜਾ ਇਹਦੇ ਵਿੱਚ ਚਾਹ 'ਚ ਟੈਨਿਨ ਹੁੰਦਾ ਏ, ਜੇ ਅਸੀਂ ਇਹਦੀ ਮਾਤਰਾ ਜ਼ਿਆਦਾ ਲਈਏ ਤਾਂ ਟੈਨਿਨ ਜਦੋਂ ਸਾਡੇ ਮਿਹਦੇ ਤੇ ਜਾਂਦਾ ਏ ਤਾਂ ਉੱਥੇ ਉਹ ਐਸਿਡ ਦੀ ਜਿਹੜੀ ਪ੍ਰੋਡਕਸ਼ਨ ਉਹਨੂੰ ਵਧਾ ਦਿੰਦਾ, ਜਿਹਦੇ ਕਰਕੇ ਸਾਡੇ ਗੈਸ, ਬਲੋਟਿੰਗ, ਅਫਾਰਾ ਹੋ ਜਾਂਦਾ ਏ, ਸਾਡੇ ਸਟਮਕ 'ਚ ਡਿਸਕੰਫਰਟ ਹੋ ਜਾਂਦਾ ਏ। ਸੋ ਇਹਦੇ ਨਾਲ ਜੇ ਅਸੀਂ ਕੌਫੀ ਦੀ ਮਾਤਰਾ ਨੂੰ ਵਧਾ ਦਈਏ ਤਾਂ ਉਹਦੇ ਵੀ ਕੁਝ ਨੁਕਸਾਨ ਆ। ਦਿਨ 'ਚ ਜੇ ਅਸੀਂ 3-4 ਤੋਂ ਵੱਧ ਕੱਪ ਕੌਫੀ ਦੇ ਪੀਂਦੇ ਆ ਤਾਂ ਉਹਦੇ ਨਾਲ ਕੀ ਹੁੰਦਾ ਏ, ਸਾਨੂੰ ਐਂਜ਼ਾਈਟੀ ਦੀ ਪ੍ਰੋਬਲਮ ਆ ਸਕਦੀ ਆ, ਮੂਡ ਚਿੜਚਿੜਾ ਰਹਿਣਾ ਸ਼ੁਰੂ ਹੋ ਜਾਂਦਾ ਏ, ਰੈਸਟਲੈਸਨੈਸ ਹੋ ਜਾਂਦੀ ਆ, ਨੀਂਦ ਨਾ ਆਉਣਾ। ਸੋ ਅਜਿਹੇ ਜਿਹੜੇ ਲੱਛਣ ਆ ਉਹ ਵੇਖੇ ਜਾਂਦੇ ਆ। ਸੋ ਇਹਨਾਂ ਨੂੰ ਇੱਕ ਲਿਮਟਿਡ ਮਾਤਰਾ, ਇੱਕ ਦੱਸੀ ਗਈ ਮਾਤਰਾ 'ਚ ਹੀ ਪੀਣਾ ਚਾਹੀਦਾ ਏ ਤਾਂ ਜੋ ਸਾਡੀ ਸਿਹਤ ਨੂੰ ਫਾਇਦੇ ਮਿਲਣ, ਨੁਕਸਾਨ ਨਾ ਕੋਈ ਹੋਵੇ। ਸੋ ਆਓ ਹੁਣ ਜਾਣਦੇ ਵੀ ਚਾਹ ਤੇ ਕੌਫੀ ਸਾਡੀ ਸਿਹਤ ਨੂੰ ਕੀ ਕੀ ਲਾਭ ਦਿੰਦੀ ਆ ਤੇ ਸਹੀ ਸਮਾਂ ਕਿਹੜਾ ਇਹਨਾਂ ਨੂੰ ਪੀਣ ਦਾ ਤਾਂ ਜੋ ਸਾਨੂੰ ਕੋਈ ਨੁਕਸਾਨ ਵੀ ਨਾ ਹੋਵੇ ਤੇ ਸਹੀ ਮਾਤਰਾ ਕਿੰਨੀ ਆ। ਸਾਥੀਓ, ਕੌਫੀ ਦੇ ਵਿੱਚ ਪੋਲੀਫਿਨੋਲਸ ਨਾਂ ਦੇ ਐਂਟੀਆਕਸੀਡੈਂਟ ਪਾਏ ਜਾਂਦੇ ਆ ਤੇ ਚਾਹ ਦੇ ਵਿੱਚ ਕੈਟੇਚਿਨਸ ਨਾਂ ਦੇ ਐਂਟੀਆਕਸੀਡੈਂਟ ਪਾਏ ਜਾਂਦੇ। ਸੋ ਇਹ ਬਹੁਤ ਵਧੀਆ ਜਿਹੜੇ ਸਾਡੀ ਸਿਹਤ ਵਾਸਤੇ ਇਹ ਐਂਟੀਆਕਸੀਡੈਂਟ ਆ। ਸੋ ਇਹ ਕੀ ਕੀ ਕਰਦੇ ਆ, ਕੀ ਕੀ ਲਾਭ ਦਿੰਦੇ ਆ, ਆਓ ਜਾਣਦੇ ਆ। ਸਾਥੀਓ, ਜਿਹੜੇ ਪੋਲੀਫਿਨੋਲਸ ਆ ਉਹ ਸਾਨੂੰ ਹਾਰਟ ਡਿਜ਼ੀਜ਼ ਤੋਂ ਬਚਾ ਕੇ ਰੱਖਦੇ ਆ, ਡਾਇਬਟੀਜ਼ ਤੋਂ, ਟਾਈਪ 2 ਡਾਇਬਟੀਜ਼ ਮਲਾਈਟਸ ਤੋਂ, ਸ਼ੂਗਰ ਹੋਣ ਦੇ ਖਤਰੇ ਨੂੰ ਘੱਟ ਕਰਦੇ ਆ।
ਇਸ ਤੋਂ ਇਲਾਵਾ ਜਿਹੜੇ ਚਾਹ 'ਚ ਕੈਟੇਚਿਨਸ ਹੁੰਦੇ ਆ, ਉਹਨਾਂ ਨਾਲ ਕੀ ਹੁੰਦਾ ਏ, ਸਾਨੂੰ ਕੈਂਸਰ ਹੋਣ ਦਾ ਜਿਹੜਾ ਖਤਰਾ ਏ ਉਹ ਵੀ ਘਟਦਾ ਏ। ਇਸ ਤੋਂ ਇਲਾਵਾ ਇਹ ਸਾਡੇ ਮੈਟਾਬੋਲਿਜ਼ਮ ਨੂੰ ਇਨਹਾਂਸ ਕਰਦੇ ਆ, ਸਾਨੂੰ ਭਾਰ ਘੱਟ ਕਰਨ 'ਚ ਵੀ ਸਹਾਇਤਾ ਕਰਦੀ ਜਿਹੜੀ ਚਾਹ ਏ। ਸੋ ਓਵਰਆਲ ਜੇ ਇਹਦੇ ਹੋਰ ਬੈਨੀਫਿਟਸ ਵੇਖੀਏ ਤਾਂ ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ ਏ। ਜੇ ਅਸੀਂ ਚਾਹ ਤੇ ਕੌਫੀ ਦਾ ਰੈਗੂਲਰ ਇਸਤੇਮਾਲ ਕਰਦੇ ਹਾਂ, ਬਲੈਕ ਕੌਫੀ ਜਾਂ ਬਲੈਕ ਟੀ ਪੀਂਦੇ ਹਾਂ, ਤਾਂ ਇਹਦੇ ਨਾਲ ਸਾਡੇ ਖੂਨ 'ਚ ਜਿਹੜਾ cholesterol ਦਾ ਲੈਵਲ ਆ ਉਹ ਵੀ ਹੇਠਾਂ ਜਾਂਦਾ ਏ। ਸਾਡਾ blood pressure ਵੀ ਚਾਹ ਤੇ ਕੌਫੀ ਰੈਗੂਲੇਟ ਕਰਦੀ ਆ। ਪਰ ਇੱਕ ਗੱਲ ਦਾ ਧਿਆਨ ਰੱਖਣਾ, ਜੇ ਤੁਸੀਂ cholesterol ਘੱਟ ਕਰਨ ਲਈ ਪੀ ਰਹੇ ਆ ਤਾਂ ਇਹਨੂੰ ਤੁਸੀਂ ਦੁੱਧ ਤੋਂ ਬਗੈਰ ਪੀਣਾ ਏ, ਚੀਨੀ ਤੋਂ ਬਗੈਰ ਪੀਣਾ ਏ। ਸੋ ਹੋਰ ਕੀ ਫਾਇਦੇ ਆ ਇਹਦੇ? ਇਹ ਸਾਡੇ ਭਾਰ ਨੂੰ ਘੱਟ ਕਰਦੀ ਆ ਜੀ, ਇਹ ਸਾਡੇ ਮੈਟਾਬੋਲਿਜ਼ਮ ਨੂੰ ਇਨਹਾਂਸ ਕਰ ਦਿੰਦੀ ਆ, ਸਾਡੀ ਇਮਿਊਨਿਟੀ ਵਧੀਆ ਰਹਿੰਦੀ ਆ, ਸੀਜ਼ਨਲ ਰੇਸ਼ਾ ਜ਼ੁਕਾਮ ਸਾਨੂੰ ਜਲਦੀ ਨਹੀਂ ਹੁੰਦਾ। ਬਾਕੀ ਮੈਂ ਤੁਹਾਨੂੰ ਹਾਰਟ ਵਾਸਤੇ ਤਾਂ ਦੱਸ ਦਿੱਤਾ ਕਿ ਸਾਡੇ ਦਿਲ ਨੂੰ ਵੀ ਮਜ਼ਬੂਤੀ ਦਿੰਦੀ, ਦਿਲ ਦੀ ਸਿਹਤ ਸਾਡੀ ਵਧੀਆ ਰਹਿੰਦੀ ਆ। ਇਸ ਤੋਂ ਇਲਾਵਾ ਜੇ ਅਸੀਂ ਬਲੈਕ ਟੀ ਤੇ ਬਲੈਕ ਕੌਫੀ ਇੱਕ ਲਿਮਟਿਡ ਮਾਤਰਾ 'ਚ ਪੀਂਦੇ ਆ ਤਾਂ ਇਹ ਸਾਡੇ ਲਿਵਰ ਦੀ ਸਿਹਤ ਵਾਸਤੇ ਬਹੁਤ ਬੈਨੀਫੀਸ਼ੀਅਲ ਆ। ਸਾਡੇ ਲਿਵਰ ਨੂੰ ਡੀਟੌਕਸੀਫਾਈ ਕਰਦੀ ਆ, ਲਿਵਰ ਦੀ ਫੈਟ ਨੂੰ ਘੱਟ ਕਰਦੀ ਆ। ਸੋ ਇਹਦੇ ਨਾਲ ਸਾਡਾ ਲਿਵਰ ਆ ਜਿਹੜਾ ਉਹ ਹੌਲੀ ਹੌਲੀ ਜਿੰਨਾ ਲੋਕਾਂ ਨੂੰ fatty liver ਆ ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਸਾਥੀਓ, ਓਵਰਆਲ ਇਹ ਸਾਡੀ ਸਿਹਤ ਵਾਸਤੇ, ਸਾਡੀ ਹੈਲਥ ਵਾਸਤੇ ਬਹੁਤ ਬੈਨੀਫੀਸ਼ੀਅਲ ਆ। ਤੇ ਇਹਦੀ ਜਿਹੜੀ ਮਾਤਰਾ ਏ, ਸਾਨੂੰ 3 ਕੱਪ ਤੋਂ ਵੱਧ ਨਹੀਂ ਪੀਣੇ ਚਾਹੀਦੇ, ਉਹ ਭਾਵੇਂ ਚਾਹ ਹੋਵੇ ਭਾਵੇਂ ਕੌਫੀ ਹੋਵੇ। ਜੇ ਤੁਸੀਂ ਇਹ ਤੋਂ ਲਾਭ ਲੈਣਾ ਚਾਹੁੰਦੇ ਆ, ਫਾਇਦੇ ਲੈਣਾ ਚਾਹੁੰਦੇ ਆ, ਤਾਂ ਦਿਨ 'ਚ ਤੁਸੀਂ ਇਹਦੇ 3 ਕੱਪ ਹੀ ਪੀਓ, ਇਸ ਤੋਂ ਵੱਧ ਨਾ ਪੀਓ। ਤੇ ਸਹੀ ਸਮਾਂ ਹੈਗਾ ਏ ਭੋਜਨ ਕਰਨ ਤੋਂ ਅੱਧਾ ਘੰਟਾ ਬਾਅਦ ਤੁਸੀਂ ਜੇ ਚਾਹ ਜਾਂ ਕੌਫੀ ਪੀਂਦੇ ਆ ਤਾਂ ਇਹਦੇ ਨਾਲ ਕੀ ਹੁੰਦਾ, ਤੁਹਾਡੇ ਜਿਹੜਾ ਭੋਜਨ ਆ ਉਹ ਬੜੀ ਜਲਦੀ ਪਚੂਗਾ ਤੇ ਇਹਦੇ ਨਾਲ ਨਾਲ ਸਾਨੂੰ ਬਾਕੀ ਲਾਭ ਵੀ ਮਿਲਣਗੇ। ਸੋ ਦਿਨ 'ਚ ਤੁਸੀਂ 3 ਜਾਂ 4 ਕੱਪ ਤੋਂ ਵੱਧ ਨਾ ਪੀਓ। ਤੇ ਚਾਹ 'ਚ ਜੇ ਤੁਸੀਂ ਹੋਰ ਇਹਦਾ ਫਾਇਦਾ ਲੈਣਾ ਚਾਹੁੰਦੇ ਆ ਤਾਂ ਇਹ 'ਚ ਅਦਰਕ, ਦਾਲਚੀਨੀ ਤੇ ਇੱਕ ਛੋਟੀ ਇਲਾਇਚੀ ਮਿਲਾ ਕੇ ਜ਼ਰੂਰ ਲਓ। ਸਾਥੀਓ, ਅਦਰਕ ਵਿੱਚ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਆ ਜਿਹੜੇ ਕਿ ਸਾਡੇ ਜੋੜਾਂ ਵਾਸਤੇ ਬਹੁਤ ਵਧੀਆ ਏ, ਸਾਡੇ ਸੋਜਾਂ ਨੂੰ ਘੱਟ ਕਰਦੇ, ਸਰੀਰ ਦੇ ਵਿੱਚ ਇਨਫਲੇਮੇਸ਼ਨ ਦੇ ਨਾਲ ਜਿਹੜੇ ਰੋਗ ਆਉਂਦੇ ਆ ਸਾਡੇ ਸਰੀਰ 'ਚ ਉਹਨਾਂ ਨੂੰ ਰੋਕ ਕੇ ਰੱਖਦੇ ਆ। ਸੋ ਅਦਰਕ ਦਾ ਜਿਹੜਾ ਤੁਸੀਂ 1 ਇੰਚ ਦਾ ਟੁਕੜਾ ਜਿਹੜਾ ਲੈ ਕੇ ਉਹ ਤੁਸੀਂ ਇਹਦੇ ਵਿੱਚ ਐਡ ਕਰੋ ਚਾਹ ਦੇ ਵਿੱਚ। ਇਸ ਤੋਂ ਇਲਾਵਾ ਦਾਲਚੀਨੀ ਜ਼ਰੂਰ, ਦਾਲਚੀਨੀ ਦਾ ਪਾਊਡਰ ਜ਼ਰੂਰ ਪਾਓ। ਦਾਲਚੀਨੀ ਜਿਹੜੀ ਸਭ ਤੋਂ ਵਧੀਆ ਉਹ ਸ਼੍ਰੀਲੰਕਨ ਵੈਰਾਈਟੀ ਦੀ ਆਉਂਦੀ ਜਿਹੜੀ, ਉਹ ਸਭ ਤੋਂ ਵਧੀਆ ਏ। ਉਹਦੇ ਨਾਲ ਕੀ ਹੁੰਦਾ, ਦਾਲਚੀਨੀ ਜੇ ਤੁਸੀਂ ਚਾਹ 'ਚ ਪਾ ਕੇ ਪੀਂਦੇ ਆ, ਤੁਹਾਡੀ ਜਿਹੜੀ ਬਲੱਡ ਸ਼ੂਗਰ ਆ ਉਹ ਵੀ ਰੈਗੂਲੇਟ ਰਹਿੰਦੀ ਆ। ਵੈਸੇ ਵੀ ਚਾਹ ਜਦੋਂ ਅਸੀਂ ਪੀਂਦੇ ਆ ਜਾਂ ਕੌਫੀ ਪੀਂਦੇ ਆ, ਇਹ ਸਾਡੇ ਸ਼ੂਗਰ ਦੇ ਲੈਵਲ ਨੂੰ ਠੀਕ ਰੱਖਦੀ ਆ। ਸੋ ਭੋਜਨ ਤੋਂ ਅੱਧੇ ਘੰਟੇ ਬਾਅਦ ਪੀਣ ਦਾ ਇੱਕ ਇਹ ਵੀ ਬਹੁਤ ਵੱਡਾ ਫਾਇਦਾ ਹੈ ਕਿ ਤੁਹਾਡੇ ਜਿਹੜਾ ਸ਼ੂਗਰ ਦਾ ਲੈਵਲ ਆ, ਭੋਜਨ ਖਾਣ ਤੋਂ ਬਾਅਦ ਤੁਰੰਤ ਨਹੀਂ ਵੱਧਦਾ। ਇਹ ਚਾਹ ਜਾਂ ਕੌਫੀ ਜਦੋਂ ਅਸੀਂ ਪੀਂਦੇ ਆ ਤਾਂ ਇਹਦੇ ਨਾਲ ਜਿਹੜਾ ਸ਼ੂਗਰ ਦਾ ਲੈਵਲ ਉਹ ਰੈਗੂਲੇਟ ਹੁੰਦਾ ਹੈ। ਸੋ ਦਾਲਚੀਨੀ ਸਾਡੇ ਸ਼ੂਗਰ ਦੇ ਲੈਵਲ ਨੂੰ ਵੀ ਰੈਗੂਲੇਟ ਕਰਦੀ ਆ, ਇਹਦੇ ਨਾਲ ਨਾਲ ਸਾਡੇ ਮੈਟਾਬੋਲਿਜ਼ਮ ਨੂੰ ਵੀ ਇਨਹਾਂਸ ਕਰਦੀ, ਜਿਹਦੇ ਨਾਲ ਸਾਡੇ ਭਾਰ ਘਟਾਉਣ 'ਚ ਸਾਨੂੰ ਸਹਾਇਤਾ ਮਿਲਦੀ ਆ। ਤੇ ਸਾਥੀਓ, ਇਲਾਇਚੀ ਇੱਕ ਜਾਂ ਦੋ ਇਹ ਵੀ ਤੁਸੀਂ ਕੁੱਟ ਕੇ ਪਾਓ, ਇਹਦੇ ਨਾਲ ਸਾਨੂੰ ਡਿਪਰੈਸ਼ਨ, ਐਂਜਾਈਟੀ ਤੋਂ ਰਾਹਤ ਮਿਲਦੀ ਆ ਤੇ ਸਾਡਾ ਬ੍ਰੇਨ ਜਿਹੜਾ ਉਹ ਰਿਲੈਕਸ ਹੁੰਦਾ ਏ ਇਲਾਇਚੀ ਨਾਲ, ਹਰੀ ਇਲਾਇਚੀ। ਸੋ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਇਸ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ। ਤੇ ਆਪਣਾ ਜਿਹੜਾ YouTube channel ਆ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਵੀ ਅੱਗੇ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ ਤੁਹਾਡੇ ਤੱਕ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।